ਹਾਂਜੀ ਦੋਸਤੋ, ਅਸੀਂ ਤੁਹਾਨੂੰ ਪਿੰਡ ਹੀਰੋਂ, ਜ਼ਿਲ੍ਹਾ ਮਾਨਸਾ ਦੇ ਵਿੱਚ ਲੈ ਕੇ ਆਏ ਹਾਂ, ਜਿੱਥੇ ਅੱਜ ਪੰਜਾਬ ਦਾ ਇੱਕ ਅਲੋਪ ਹੋ ਰਿਹਾ ਰੰਗ, ਜਿਹਨੂੰ ਨਕਲ ਕਿਹਾ ਜਾਂਦਾ ਹੈ, ਉਸ ਦਾ ਖੂਬਸੂਰਤ ਜੋ ਨਜ਼ਾਰਾ ਹੈ, ਉਹ ਤੁਹਾਨੂੰ ਦਿਖਾਵਾਂਗੇ। ਸੋ ਸਾਰੇ ਹੀ ਦੋਸਤਾਂ ਨੇ ਸਾਡੇ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਜੀ।
ਆਉਂਦੇ ਮਹਾਰਾਜ, ਆਉਂਦੇ।
ਹਾਂ ਜੀ ਕਾਕਾ ਜੀ, ਦੱਸੋ ਵੀ ਕੀ ਗੱਲ ਆ?
ਗੱਲ ਇਹ ਆ ਭਾਈ ਸਾਹਿਬ।
ਹਾਂ ਜੀ।
ਆਹ ਤੁਸੀਂ 10-11 ਜਣੇ ਇਕੱਠੇ ਹੋ ਕੇ ਆਏ ਹੋ, ਵੀ ਕੀ ਗੱਲ, ਕੌਣ ਲੋਕ ਹੋ ਤੁਸੀਂ?
ਵੀ ਆਹ ਜਿਹੜੇ ਅਸੀਂ 10-11 ਬੰਦੇ ਆਏ ਆ, ਵੀ ਕੌਣ ਲੋਕ ਆ?
ਹਾਂ ਜੀ।
ਕਾਕਾ, ਪੁਰਾਣੀ ਵਿਰਾਸਤ ਦੇ ਵਿੱਚ ਲੋਕ ਸਾਨੂੰ ਨਕਲੀਏ ਆਂਹਦੇ ਆ, ਨਕਲੀਏ।
ਅੱਛਾ, ਵੀ ਘਨੌਰ ਵਾਲੇ ਨਕਲੀਏ ਤੁਸੀਂ ਹੋ?
ਜੀ ਹਾਂ, ਅਸੀਂ ਆ।
ਬਹੁਤ ਅੱਛੇ, ਬਹੁਤ ਅੱਛੇ ਹੋਈ। ਹਾਂ ਜੀ, ਜੇ ਤੁਸੀਂ ਘਨੌਰ ਵਾਲੇ ਨਕਲੀ ਹੋ, ਪਹਿਲੇ ਨੰਬਰ ਤੇ ਮੈਨੂੰ ਇਹ ਦੱਸੋ ਤੁਸੀਂ ਵੀ ਨਕਲ ਕਿਹੜੀ ਚੀਜ਼ ਨੂੰ ਕਿਹਾ ਜਾਂਦਾ?
ਨਕਲ ਉਸ ਚੀਜ਼ ਨੂੰ ਕਹਿੰਦੇ ਨੇ, ਨਯਾ ਨਮੂਨਾ ਬਣਾਵੇ, ਅਮੀਰ ਕੋ ਦਿਖਾਵੇ, ਅਮੀਰ ਦੀ ਖੁਸ਼ੀ ਨੂੰ ਨੇੜੇ ਕਰੇ, ਰੰਜੀ ਨੂੰ ਦੂਰ ਕਰੇ।
ਹਾਂਜੀ।
ਜੈਸੇ ਮੈਲੇ ਕੱਪੜੇ ਨੂੰ ਸਾਬਣ ਲੱਗ ਗਿਆ, ਸਫੈਦੀ ਨਜ਼ਦੀਕ ਹੋ ਗਈ, ਮੈਲ ਦੂਰ ਹੋ ਗਈ। ਅਮੀਰ ਦਾ ਦਿਲ ਗੁਲਾਬ ਦੇ ਫੁੱਲ ਵਾਂਗੂ ਟਹਿ ਟਹਿ ਕਰਨ ਲਾਵੇ, ਉਹਨੂੰ ਲੋਕ ਨਕਲੀ ਆ।
ਅੱਛਾ, ਵੀ ਉਹ ਨਕਲੀ ਹੋ ਤੁਸੀਂ।
ਨਾਲੇ ਇੱਕ ਗੱਲ ਹੋਰ ਆ।
ਕਿਹੜੀ ਗੱਲ ਬਈ?
ਜਿਹੜਾ ਕੋਈ, ਹਾਂ, ਨਕਲੀਆਂ ਨੂੰ ਗੌਰ ਦੇ ਨਾਲ, ਹਾਂ, ਧਿਆਨ ਦੇ ਨਾਲ ਸੁਣ ਲਵੇ, ਹਾਂ, ਮੁੜ ਕੇ ਉਹਦੇ ਨਿਆਣਾ ਨਹੀਂ ਹੁੰਦਾ।
ਉਹ ਸਿਆਣਾ ਨਹੀਂ ਹੁੰਦਾ, ਸਿਆਣਾ।
ਹਾਂ ਸੱਚ, ਸਿਆਣਾ ਨਹੀਂ ਹੁੰਦਾ।
ਕਿਉਂਕਿ ਜਿਹੜਾ ਨਕਲੀਆ ਹੁੰਦਾ।
ਮੇਰੇ ਮਗਰ ਇੱਕ ਗੱਲ ਕਹੋ।
ਕਿਹੜੀ ਗੱਲ ਕਹਾਂ ਜੀ?
ਕਿ ਨਕਲ ਦਾ ਕਰਨਾ, ਸੋਨੇ ਦਾ ਘੜਨਾ ਕਹਿੰਦੇ ਇੱਕ ਬਰਾਬਰ।
ਵੀ ਨਕਲ ਦਾ ਕਰਨਾ ਤੇ ਸੋਨੇ ਦਾ ਘੜਨਾ ਇੱਕ ਬਰਾਬਰ, ਇਹ ਤੇਰੀ ਪਹਿਲੀ ਗੱਲ ਹੀ ਝੂਠ ਹੈ ਬਈ।
ਕਿਵੇਂ?
ਗੱਲ ਪਤਾ ਕੀ ਹੈ ਬਈ?
ਹਾਂ।
ਸੋਨੇ ਵਾਲੇ ਬੰਦੇ ਦੀ ਆ 100 ਇੱਜ਼ਤ, ਖਾਣੇ ਦਾਣੇ ਉਹਦੇ ਵਾਸਤੇ, ਅੱਛਾ, ਚਾਹਾਂ ਉਹਦੇ ਵਾਸਤੇ, ਕੁਰਸੀਆਂ ਪਲੰਗ ਉਹਦੇ ਵਾਸਤੇ, ਤੇਰੀ ਨਕਲ ਨੂੰ ਕੋਈ ਨਹੀਂ ਪੁੱਛਦਾ।
ਲਓ ਜੀ, ਇਹ ਕਹਿੰਦਾ ਵੀ ਸੋਨੇ ਵਾਲੇ ਬੰਦੇ ਦੀ 100 ਇੱਜ਼ਤ।
ਹਾਂ ਜੀ, ਹਾਂ।
ਖਾਣੇ ਦਾਣੇ ਉਹਦੇ ਵਾਸਤੇ।
ਹਾਂਜੀ।
ਕੁਰਸੀਆਂ ਉਹਦੇ ਵਾਸਤੇ ਡਹਿ ਜਾਣ।
ਹਾਂਜੀ।
ਮੰਜੇ ਉਹਦੇ ਵਾਸਤੇ ਡਹਿ ਜਾਣ।
ਹਾਂ।
ਚਾਹਾਂ ਦੁੱਧ ਉਹਦੇ ਵਾਸਤੇ ਬਣ ਜਾਵੇ।
ਹਾਂ ਜੀ, ਹਾਂ।
ਕਹਿੰਦਾ ਤੇਰੀ ਨਕਲ ਨੂੰ ਕੋਈ ਪਾਣੀ ਵੀ ਨਹੀਂ ਪਿਲਾਉਂਦਾ।
ਸਹੀ ਗੱਲ ਆ।
ਇਹ ਗੱਲ ਤੇਰੀ ਵਾਕਈ ਹੀ ਸੱਚੀ।
ਹਾਂ।
ਪਰ ਮੈਨੂੰ ਇੱਕ ਗੱਲ ਦੱਸ ਕਾਕਾ।
ਹਾਂਜੀ।
ਆ ਜਿੰਨੀਆਂ ਲੁੱਟਾਂ ਖੋਹਾਂ ਹੋਈਆਂ ਨੇ, ਮਾਰ ਮਰਈਏ ਹੋਏ ਨੇ, ਡਾਕੇ ਪਏ ਨੇ, ਇਹ ਸੋਨੇ ਵਾਲਿਆਂ ਤੇ ਪਏ ਨੇ, ਕੋਈ ਨਕਲੀਆ ਵੱਢਿਆ ਸੁਣਿਆ?
ਹਾਂ ਬਈ। ਹਾਂ। ਹਾਂ। ਇਹ ਕੋਈ ਨਕਲੀਆ ਵੱਢਿਆ ਸੁਣਿਆ ਨਹੀਂ।
ਆ ਜਿਹੜਾ ਕਹਿਣਾ ਸੋਨੇ ਵਾਲੇ ਦੀ ਸੌ ਇੱਜ਼ਤ ਆ।
ਹਾਂਜੀ।
ਹੱਥ ਦੇ ਵਿੱਚ ਦੋ ਚਾਰ ਛਾਂਪਾਂ ਪਾ ਲਾ।
ਠੀਕ ਹੈ।
ਗਲ ਦੇ ਵਿੱਚ ਸੋਨੇ ਦੀ ਚੈਨੀ ਪਾ ਲਾ।
ਹਾਂ।
ਬਾਂਹ ਦੇ ਵਿੱਚ ਸੋਨੇ ਦਾ ਕੜਾ ਪਾ ਲਾ।
ਅੱਛਾ।
ਆ ਰਾਤ ਨੂੰ 11 ਕੁ ਵਜੇ ਤੋਂ ਬਾਅਦ, ਆ ਹੋਈ ਕਿਹੜਾ ਮਾੜਾ ਜਿਹਾ ਇੱਧਰ ਨੂੰ ਝਾੜੋ ਕੰਨੀ ਨੂੰ।
ਹਾਂ। ਫੇਰ?
ਲੈ ਨਾਲੇ ਦੇ ਪੁਲ ਤੇ ਹੀ ਰੱਖਿਆ।
ਲੈ ਨਾਲੇ ਦੇ ਪੁਲ ਤੇ ਹੀ ਰੱਖਿਆ।
ਤਾਂ ਕਿਤੇ ਜਦੋਂ ਸਾਫ਼ ਰੁਪਈਆ, ਉਦੋਂ ਪਤਾ ਲੱਗੂਗਾ ਵੀ ਆਹ ਤਾਂ ਪਿੰਜਰ ਹੀ ਨਿਕਲਿਆ ਆ। ਪਰ ਲੈਬੋਰਟਰੀ 'ਚ ਟੈਸਟ ਕਰਾਉਣਗੇ।
ਇਹ ਗੱਲ ਸਹੀ ਹੈ ਜੀ, ਸਹੀ ਹੈ।
ਆਏਂ ਕਰੀਂ।
ਹਾਂ।
ਮੈਨੂੰ ਚਾਹੇ ਰੜੇ ਮੈਦਾਨ 'ਚ ਪਾ ਦੀਂ।
ਹਾਂ।
ਚਾਹੇ ਲਾਹੇ ਦੇ ਬਾੜ 'ਚ ਪਾ ਦੀਂ।
ਹਾਂਜੀ।
ਚਾਹੇ ਕਿਸੇ ਜੀਟੀ ਰੋਡ ਤੇ ਪਾ ਦੀਂ।
ਹਾਂ।
ਚਾਹੇ ਇੱਥੇ ਗੁੱਗਾ ਮਾੜੀ ਤੇ ਪਾ ਦੀਂ।
ਹਾਂਜੀ।
ਚਾਹੇ ਕੋਈ ਬਾਂਹ ਵੱਢ ਲੇ।
ਹਾਂ।
ਚਾਹੇ ਲੱਤ ਵੱਢ ਲੇ।
ਹਾਂ।
ਨਕਲ ਦਾ ਭੋਰਾ ਨਹੀਂ ਦਿੰਦਾ।
ਇਹ ਗੱਲ ਸਹੀ ਹੈ ਭਰਾਵਾ ਤੇਰੀ। ਜਿਹੜਾ ਸੋਨਾ ਨਾ, ਇਹ ਖੋਹਿਆ ਜਾਂਦਾ ਨਹੀਂ, ਵਿਕਦਾ। ਜਿਹੜੀ ਨਕਲ ਹੈ, ਖੋਹੀ ਨਹੀਂ ਜਾਂਦੀ।
ਹਾਂ।
ਇਸ ਕਰਕੇ ਮੈਂ ਕਿਹਾ, ਨਕਲ ਦਾ ਕਰਨਾ ਤੇ ਸੋਨੇ ਦਾ ਕਰਨਾ ਇੱਕ ਬਰਾਬਰ ਆ।
ਅੱਛਾ, ਇੱਥੇ ਚਾਰ ਕੁ ਬੀਬੀਆਂ ਫਿਰਦੀਆਂ
ਆਪਣੇ ਪੰਡਾਲ 'ਚ।
ਆਪਣੇ ਪੰਡਾਲ 'ਚ।
ਹਾਂ।
ਕਦੇ ਤਾਂ ਇੱਧਰ ਨੂੰ ਚਲੀਆਂ ਜਾਂਦੀਆਂ ਨੇ।
ਹਾਂ।
ਕਦੇ ਇੱਧਰ ਨੂੰ ਚਲੀਆਂ ਜਾਂਦੀਆਂ ਨੇ।
ਹਾਂ ਜੀ, ਹਾਂ।
ਕਦੇ ਪਿੰਡ 'ਚ ਵੜ ਜਾਂਦੀਆਂ ਨੇ।
ਹਾਂ, ਪਤਾ ਕਰ।
ਕਦੇ ਰੋਡ ਤੇ ਖੜ ਜਾਂਦੀਆਂ ਨੇ।
ਹਾਂ।
ਇਹਨਾਂ ਨੂੰ ਪੁੱਛੀਂ ਕਿ ਕੌਣ?
ਲੈ ਵੀ ਪਤਾ। ਹਾਂ ਜੀ ਲੜਕੀ।
ਜੀ, ਨਮਸਤੇ।
ਨਮਸਤੇ ਜੀ, ਨਮਸਤੇ।
ਹਾਂ ਜੀ ਬਾਬਾ।
ਹਾਂ ਜੀ ਲੜਕੀ, ਤੁਸੀਂ ਕੌਣ ਆ ਵੀ ਇੱਥੇ ਕਿਵੇਂ ਫਿਰਦੇ ਹੋ ਸਾਡੇ ਪਿੰਡ ਦੇ ਵਿੱਚ?
ਹਾਂ ਜੀ ਬਾਬੂ ਜੀ, ਅਸੀਂ ਬਾਬੂ ਜੀ ਰੱਬ ਦੀਆਂ ਭਗਤਣੀ ਆ।
ਅੱਛਾ, ਅੱਛਾ, ਤੁਸੀਂ ਬਾਬਾ ਜੀ ਦੀਆਂ ਭਗਤਣੀ ਹੋ।
ਮੈਂ ਕਿਹਾ ਹਾਂਜੀ।
ਇਹ ਤਾਂ ਬਹੁਤ ਅੱਛੀ ਗੱਲ ਹੈ। ਦੇਖੋ, ਜਿੰਨੀ ਵੀ ਸੰਗਤ ਬੈਠੀ ਹੈ, ਇਹ ਸਾਰੇ ਹੀ ਬਾਬਾ ਜੀ ਦੇ ਭਗਤ ਨੇ।
ਹਾਂਜੀ।
ਠੀਕ ਹੈ ਨਾ? ਇਸੇ ਕਰਕੇ ਤੁਸੀਂ ਵੀ ਬਾਬਾ ਜੀ ਦੀਆਂ ਭਗਤਣੀ ਹੋ।
ਹਾਂਜੀ, ਹਾਂਜੀ।
ਹਾਂ। ਲੈ ਮੈਂ ਦੱਸਦਾ ਨੂੰ ਪੁੱਛੋ, ਕਹਿੰਦਾ ਪੁੱਛ ਗਿਆ ਮੈਨੂੰ, ਕਹਿੰਦਾ। ਏ ਆ ਜਾ ਵੀ, ਗੱਲ ਸੁਣ।
ਹਾਂ ਬਈ, ਹਾਂ।
ਆ ਜਿਹੜਾ ਤੂੰ ਕਹਿੰਦਾ ਵੀ ਆਪਣੇ ਪੰਡਾਲ ਦੇ ਵਿੱਚ ਚਾਰ ਕੁੜੀਆਂ ਫਿਰਦੀਆਂ ਨੇ।
ਹਾਂ, ਹਾਂ, ਫਿਰਦੀਆਂ ਨੇ।
ਕਦੇ ਪਿੰਡ ਚ ਚਲੀ ਨਹੀਂ, ਕਦੇ ਰੋਡ ਤੇ ਖੜ ਜਾਂਦੀਆਂ ਨੇ, ਕਦੇ ਇੱਧਰ ਨੂੰ ਚਲੀ ਨਹੀਂ, ਕਦੇ ਇੱਧਰ ਨੂੰ ਚਲੀ ਨਹੀਂ।
ਹਾਂ, ਮੈਂ ਕਹਿੰਦਾ ਜਲੇਬੀਆਂ 15 ਕਿਲੋ ਖਾ ਗਈਆਂ।
ਤੇਰਾ ਢਿੱਡ ਦੁਖ ਰਿਹਾ, ਜਲੇਬੀਆਂ ਉਹਨਾਂ ਨੇ ਖਾਧੀਆਂ ਨੇ।
ਮੈਨੂੰ ਤਾਂ ਇਹਨਾਂ ਦਾ ਤੜਕੇ ਨੂੰ ਸ਼ੂਗਰ ਟੈਸਟ ਕਰਾਉਣਾ ਪਊ।
ਤੈਨੂੰ ਕਿਹੜੀ ਸ਼ੂਗਰ ਕਰਾਉਣਾ ਕੋਈ ਦੋਸਤ ਨੇ। ਉਹ ਪਤਾ ਕਰ ਲਿਆ ਮੈਂ।
ਹਾਂ।
ਮੈਂ ਕਿਹਾ, ਭਾਈ ਤੁਸੀਂ ਕੌਣ ਹੋ?
ਹਾਂ।
ਕਹਿੰਦੀ ਜੀ ਅਸੀਂ ਚਾਰੇ ਨਾ ਬਾਬਾ ਜੀ ਦੀਆਂ ਭਗਤਣੀਆਂ।
ਅੱਛਾ, ਬਾਬਾ ਜੀ ਦੀਆਂ ਭਗਤਣੀਆਂ।
ਹਾਂ।
ਫੇਰ ਐਂ ਕਰ।
ਹਾਂ।
ਇਹਨਾਂ ਨੂੰ ਜਾ ਕੇ ਇੱਧਰ ਭੇਜ।
ਕਾਹਦੇ ਵਾਸਤੇ?
ਕਹਿ ਤੁਹਾਨੂੰ ਬਾਬਾ ਜੀ ਦਾ ਭਗਤੂ ਬੁਲਾਉਂਦਾ।
ਹਾਂ। ਭਗਤ, ਭਗਤ ਵੀ ਬਾਬਾ ਜੀ ਦਾ ਭਗਤ।
ਇਹਦਾ ਭਗਤੂ ਆ। ਇਹਨਾਂ ਨੂੰ ਪੁੱਛ ਇੱਥੇ ਕਿਵੇਂ ਫਿਰਦੀਆਂ।
ਹਾਂ ਜੀ, ਲੋਕੀ ਸਾਡੇ ਮੁਲਕ ਨਾਲ ਤੁਹਾਡਾ ਫੈਸ਼ਨ ਨਹੀਂ ਲੱਗਦਾ।
ਨਹੀਂ ਲੱਗਦਾ।
ਤੇਰਾ ਫੇਰ ਨਹੀਂ ਲੱਗਦਾ।
ਨਹੀਂ ਲੱਗਦਾ।
ਬੋਲ ਚਾਲ ਨਹੀਂ ਲੱਗਦੀ। ਮੈਂ ਕਿਹਾ ਨਹੀਂ ਲੱਗਦੀ। ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਕਿੰਨੇ ਫਿਰਦੀ ਇੱਥੇ ਤੁਸੀਂ?
ਮੈਂ ਕਿਹਾ ਅਸੀਂ,
ਹਾਂ, ਅਸੀਂ ਆਏ ਹਾਂ ਜੀ। ਹਾਂ ਜੀ, ਹਾਂ, ਹਾਂ, ਦੱਸੋ। ਹਾਂ ਜੀ, ਹਾਂ। ਇੱਥੇ ਕਿੰਨੇ ਫਿਰਦੀ ਹੋ? ਅਸੀਂ ਤਾਂ ਜੀ ਰੱਬ ਦੇ ਹਜ਼ੂਰ ਦੀਆਂ ਮਾਲਣਾਂ ਜੀ। ਉਹ ਤਾਂ ਕੁੜੀਆਂ ਉਹਨਾਂ ਦੀਆਂ। ਅੱਛਾ। ਹਾਂਜੀ, ਹਾਂਜੀ। ਅਸੀਂ ਤਾਂ ਜੀ ਇਸ ਮੇਲੇ ਦੇ ਵਿੱਚੋਂ ਆਪਣੇ ਮਾਹੀ ਨੂੰ, ਸਾਡੇ ਰੱਬ ਨੂੰ ਲੱਭਦੀਆਂ ਫਿਰਦੀਆਂ। ਅੱਛਾ ਜੀ। ਹਾਂਜੀ। ਜੇ ਇੱਥੇ ਮਿਲ ਜਾਵੇ, ਹਾਂਜੀ, ਜੇ ਇੱਥੇ ਮਿਲ ਜਾਵੇ ਤਾਂ ਬਹੁਤ ਤੁਹਾਡਾ ਧੰਨਵਾਦ ਹੋਊਗਾ। ਇੱਧਰ ਨਹੀਂ ਗਾ ਨਾਲੇ। ਇੱਧਰ ਤਾਂ ਨਹੀਂ ਵੀ ਹੈਗਾ। ਇੱਧਰ, ਇੱਧਰ ਵੀ ਨਹੀਂ ਹੈਗਾ ਜੀ। ਇੱਧਰ, ਇੱਧਰ ਵੀ ਨਹੀਂ ਹੈਗਾ ਜੀ। ਨਹੀਂ, ਆਹੀ ਆ ਜੀ।
ਓ ਭਰਾਵਾ, ਕੀ ਲੱਭਦੀਆਂ ਫਿਰਦੀਆਂ?
ਓ ਭਰਾਵਾ, ਇਹ ਕਹਿੰਦੇ ਅਸੀਂ ਰੱਬ ਲੱਭਦੀਆਂ ਫਿਰਦੀਆਂ, ਰੱਬ।
ਹਾਂ। ਰੱਬ?
ਹਾਂ।
ਇਹਨਾਂ ਨੂੰ ਲੱਭਿਆ ਨਹੀਂ?
ਨਾ।
ਇੱਧਰ ਆ ਨੀ।
ਇੱਧਰ ਆ ਕੇ ਇੱਧਰ ਆ, ਲਾਈਨ ਚ, ਲਾਈਨ ਚ।
ਥੋੜਾ ਜਿਹਾ ਲਾਈਨ ਚ ਹੋ। ਉਹ ਮਾੜਾ ਜਿਹਾ ਪਿੱਛੇ ਹੋ। ਹਾਂ ਭਾਈ, ਤੂੰ ਵੀ ਰੱਬ ਲੱਭਦੀ ਆ? ਮੈਂ ਜੀ, ਤੈਨੂੰ ਵੀ ਰੱਬ ਜ਼ਰੂਰ ਚਾਹੀਦਾ। ਹਾਂ ਜੀ, ਤੁਸੀਂ ਕੀ ਲੱਭਦੇ ਹੋ ਜੀ? ਮਾੜਾ ਜਿਹਾ ਮੂੰਹੋਂ ਬੋਲੋ।
ਇਹ ਗੂੰਗੀ ਆ, ਗੂੰਗੀ ਆ।
ਹਾਂ।
ਇਹ ਗੂੰਗੀ ਆ। ਇਹ ਇਸ਼ਾਰੇ ਨਾਲ ਸਮਝਦੀ ਆ।
ਇਸ਼ਾਰੇ ਨਾਲ ਇਹਨੂੰ ਗਰੀਸ ਕਰਾ ਦਿਓ।
ਓਏ ਪਾਗਲਾ, ਇੱਕ
ਹਾਂ ਭਾਈ, ਤੂੰ ਕੀ ਲੱਭਦੀ ਫਿਰਦੀ ਆ?
ਮੈਂ ਕਿਹਾ ਜੀ, ਅਸੀਂ ਤਾਂ ਰੱਬ ਲੱਭਦੀਆਂ ਫਿਰਦੀਆਂ ਨਾ।
ਰੱਬ ਲੱਭਦੀ ਆ।
ਹਾਂਜੀ।
ਇਹ ਸਾਰੀ ਦੁਨੀਆ ਹੀ ਜੀ ਰੱਬ ਨੂੰ ਲੱਭਦੀ।
ਹਾਂਜੀ, ਹਾਂਜੀ।
ਜਿੰਨੇ ਵੀ ਫੱਕਰ, ਦਰਵੇਸ਼, ਫਕੀਰ, ਔਲੀਏ, ਪੈਗੰਬਰ ਹੋਏ ਨੇ, ਸਾਰੇ ਰੱਬ ਨੂੰ ਲੱਭਦੇ ਗਏ। ਇਹ ਵੀ ਰੱਬ ਨੂੰ ਲੱਭਦੀਆਂ ਨੇ। ਲਓ ਜੀ, ਇੱਧਰ ਆ ਜਾ ਭਾਈ।
ਆਹ ਦੇਖੋ, ਇਹਨਾਂ ਦੇ ਕਹੇ ਜਿਹੇ ਕੱਪੜੇ ਨੇ,
ਹਾਂ ਵੀ ਹਾਂ,
ਕਹੇ ਜਿਹੇ ਇਹਨਾਂ ਦੇ ਮੂੰਹ ਨੇ, ਕਹੇ ਜਿਹਾ ਮੇਕਅਪ ਕੀਤਾ ਵਿਆ, ਕਹੇ ਜਿਹਾ ਪੋਜੀਸ਼ਨ ਕੀਤਾ ਵਿਆ।
ਹਾਂ ਸਹੀ ਆ।
ਪਹਿਲਾਂ ਰੱਬ ਲੱਭਦੀ ਆ,
ਇਹ ਰੱਬ ਲੱਭਦੇ ਨੇ ਰੱਬ ਨੂੰ,
ਇਹ ਰੱਬ ਨਹੀਂ ਇਹਨਾਂ ਨੂੰ ਮਿਲਦਾ।
ਫੇਰ ਕੌਣ ਮਿਲੂ?
ਇਹਨਾਂ ਨੂੰ ਤਾਂ ਕੋਈ ਟਰੱਕ ਡਰਾਈਵਰ ਮਿਲੂ।
ਉਹ ਨਹੀਂ ਨਹੀਂ, ਐ ਨਹੀਂ ਯਾਰ, ਦੇਖ, ਕਿਉਂਕਿ ਰੱਬ ਦੀ ਜ਼ਰੂਰਤ ਹਰ ਇੱਕ ਇਨਸਾਨ ਨੂੰ, ਮਾੜੇ ਨੂੰ ਵੀ, ਚੰਗੇ ਨੂੰ ਵੀ, ਗਰੀਬ ਨੂੰ ਵੀ, ਅਮੀਰ ਨੂੰ ਵੀ।
ਹਾਂ, ਦੇਖੋ, ਜਿਹੜਾ ਭਗਤੀ ਕਰਦਾ ਉਹ ਵੀ ਰੱਬ ਦਾ ਨਾਮ ਲੈਂਦਾ, ਜਿਹੜਾ ਕੋਈ ਕਾਰੀਆ ਕਰਦਾ ਉਹ ਵੀ ਰੱਬ ਦਾ ਨਾਮ ਲੈਂਦਾ, ਖੇਤੀ ਪੱਤੀ ਬੀਜਣ ਜਾਂਦੇ ਆ ਤਾਂ ਵੀ ਰੱਬ ਦਾ ਨਾਮ ਲੈਂਦੇ ਆ, ਬਾਣੀਆਂ ਮਹਾਜਨ ਦੁਕਾਨ ਖੋਲਦਾ ਉਹ ਵੀ ਰੱਬ ਦਾ ਨਾਮ ਲੈਂਦਾ, ਜਿਹੜਾ ਚੋਰ ਚੋਰੀ ਕਰਨ ਜਾਂਦਾ ਉਹ ਵੀ ਰੱਬ ਦਾ ਨਾਮ ਲੈਂਦਾ।
ਹਾਂ ਜੀ ਹਾਂ, ਹਾਂ ਹਾਂ, ਹਾਂ ਜੀ ਹਾਂ, ਸਹੀ ਗੱਲ ਆ।
ਅੱਛਾ,
ਕੋਈ ਵੀ ਕੰਮਕਾਰ ਸ਼ੁਰੂ ਕਰਨ ਤੋਂ ਪਹਿਲਾਂ ਉਸ ਪਰਮ ਪਿਤਾ ਪ੍ਰਮਾਤਮਾ ਦਾ ਨਾਮ ਲੈਣਾ ਬਹੁਤ ਜ਼ਰੂਰੀ ਹੁੰਦਾ ਹੈ, ਠੀਕ ਹੈ ਨਾ?
ਹਾਂ ਹਾਂ, ਠੀਕ ਆ।
ਕਿਉਂਕਿ ਜੇ ਆਪਾਂ ਨਾਂ ਲੈ ਕੇ ਉਹਦਾ ਕੋਈ ਕੰਮਕਾਰ ਸ਼ੁਰੂ ਕਰਦੇ ਨਾ, ਤਾਂ ਉਹ ਕਾਰੋਬਾਰ ਆਪਣੇ ਆਪ ਸੰਪੂਰਨ ਹੋ ਜਾਂਦਾ, ਬੰਦੇ ਨੂੰ ਪਤਾ ਵੀ ਨਹੀਂ ਲੱਗਦਾ। ਹਾਂ ਲੜਕੀ, ਤੁਸੀਂ ਪੜ੍ਹੀਆਂ ਲਿਖੀਆਂ ਲੱਗਦੇ ਹੋ ਮੈਨੂੰ।
ਹਾਂਜੀ ਬਾਬੂ ਜੀ, ਹਾਂਜੀ ਬਾਬੂ ਜੀ, ਮੈਂ 4 ਐਮ ਪਾਸ ਕੀਤੇ ਹੈ ਜੀ।
ਚਾਰ ਇਹਨਾਂ ਕਿਹੜੇ ਕਿਹੜੇ ਵੀ?
ਹਾਂਜੀ, ਪਹਿਲਾ ਨੰਬਰ ਮੈਂ ਅੰਗਰੇਜ਼ੀ ਪੜ੍ਹ ਗਈ, ਦੂਜਾ ਨੰਬਰ ਮੈਂ ਹਿੰਦੀ ਪੜ੍ਹ ਗਈ, ਤੀਜਾ ਨੰਬਰ ਉਰਦੂ ਪੜ੍ਹ ਗਈ, ਚੌਥਾ ਨੰਬਰ ਸਾਡਾ ਦੇਸ਼ ਪੰਜਾਬ ਹੈ, ਮੈਂ ਪੰਜਾਬੀ ਪੜ੍ਹ ਗਈ।
ਹਾਂ
ਰਾਤ 11 ਕੁ ਵਜੇ ਨਿੰਮ ਤੇ ਚੜ ਗਈ,
ਹਾਂ, ਕਾਹਦੇ ਵਾਸਤੇ?
ਲਾਈਟਾਂ ਲਾਉਣੀਆਂ ਦੀਆਂ, ਬਾਬੇ ਦਾ ਮੇਲਾ,
ਉਹ ਸੇਵਾਦਾਰ ਥੋੜੇ ਫਿਰਦੇ ਨੇ।
ਸੇਵਾਦਾਰਾਂ ਤੋਂ ਚੜਿਆ ਨਹੀਂ ਜਾਂਦਾ, ਇਹ ਪਤਲੀ ਆ ਤਾਂ ਚੜ ਜਾਂਦੀ।
ਲੜਕੀ, ਮੇਰੀ ਗੱਲ ਸੁਣਨਾ, ਸਾਨੂੰ ਅੰਗਰੇਜ਼ੀ ਦੀ ਜ਼ਰੂਰਤ ਹੈ, ਨਾ ਹਿੰਦੀ ਦੀ, ਨਾ ਉਰਦੂ ਦੀ ਜੀ। ਅਸੀਂ ਪੰਜਾਬ ਦੇ ਰਹਿਣ ਵਾਲੇ ਪੰਜਾਬੀ ਹਾਂ, ਪੰਜਾਬੀ ਦੇ ਵਿੱਚ ਕੋਈ ਸ਼ੇਰ ਬੋਲ ਕੇ ਸੁਣਾਓ।
ਹੁੰਦਾ ਸਾਹ ਕਦੀ ਯਾਰ ਵਸਾਂ ਦਾ,
ਬਹੁਤ ਅੱਛੇ, ਬਹੁਤ ਅੱਛੇ।
ਹੁੰਦਾ ਸਾਹ ਕਦੀ ਯਾਰ ਵਸਾਂ ਦਾ।
ਹਾਂ,
ਆ ਕੀ ਕਿਹਾ ਜੀ ਇਹਨੇ?
ਇਹਨੇ ਪੰਜਾਬੀ ਦਾ ਸ਼ੇਰ ਬੋਲਿਆ, ਕਹਿੰਦੀ ਹੁੰਦਾ ਸੀ ਕਦੇ ਯਾਰ ਅਸਾਂ ਦਾ,
ਕਿ ਹੁਣ ਗੁਜ਼ਰ ਗਿਆ,
ਕਹਿੰਦਾ ਗੁਜ਼ਰ ਗਏ।
ਹੁਣ ਹੈ ਨਹੀਂ।
ਉਹ ਪੂਰੀ ਗੱਲ ਸੁਣਿਆ ਕਰ ਪਹਿਲਾਂ ਦੀ।
ਅੱਛਾ,
ਹਾਂ ਲੱਗੀ ਹੁੰਦਾ ਸਾਹ ਕਦੀ ਯਾਰ ਵਸਾਂ ਦਾ, ਅੱਜ ਕੋਲ ਖੜੇ ਚੁੱਪ ਕੀਤਾ, ਕੀ ਹੋਇਆ ਤੁਸੀਂ ਬੋਲਣਾ ਛੱਡਿਆ ਸੀ ਸਬਰ ਜਵਾਨ ਤੇ ਕੀਤਾ।
ਹਾਂ ਹਾਂ ਹਾਂ
ਮੈਂ ਵੀ ਫਿਰ ਰਾਤ ਪਏ ਪਏ ਨਹੀਂ ਰਜਾਈ 'ਚ ਹੀ ਅੰਡਾ ਦਿੱਤਾ
ਹਾਂ, ਭੰਗ ਤਾਂ ਨਹੀਂ ਦਿੱਤਾ,
ਨਾ, ਫੁੱਟਦਾ ਗਿਆ ਸੀ, ਆਮਲੇਟ ਬਣਾ ਲਿਆ ਸੀ।
ਖਰਾਬ ਨਹੀਂ ਹੋਣ ਦਿੱਤਾ। ਹਾਂ, ਕੋਈ ਹੋਰ ਪੜ੍ਹਿਆ ਲਿਖਿਆ?
ਕੋਈ ਹੋਰ ਪੜ੍ਹੀ ਲਿਖੀ ਕੁੜੀ ਤਾਂ ਗੂੰਗੀਆਂ ਨੇ ਸਾਰੀਆਂ। ਮੈਨੂੰ ਲੱਗਦਾ ਕਿ ਗੂੰਗੀ ਨੇ ਨੇ ਸਾਰੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂਜੀ।
ਹਾਂਜੀ, ਕੋਈ ਪੰਜਾਬੀ ਦੇ ਵਿੱਚ ਕਵਿਤਾ?
ਹਾਂਜੀ।
ਕੋਈ ਨਜ਼ਮ?
ਸੁਣਾਉਂਗੀ।
ਸੁਣਾਓ ਫਿਰ।
ਸੌ ਸੌ ਵਾਰ ਚੜ੍ਹਾਂ ਕੋਠੇ ਤੇ, ਉਤਰਾਂ ਸੌ ਸੌ ਵਾਰੀ।
ਅੱਛਾ। ਹਾਏ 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 ਹਾਏ। ਬਹੁਤ ਅੱਛੇ, ਬਹੁਤ ਅੱਛੇ।
ਬੜਾ ਦੁੱਖ ਵੱਡਾ ਲੱਗਿਆ।
ਦੁੱਖ ਬੜਾ ਵੱਡਾ ਲੱਗਿਆ ਹੋਇਆ।
ਆ ਕੀ ਕਿਹਾ ਇਹਨੇ?
ਇਹਨੇ ਕਿਹਾ, ਕਹਿੰਦੀ ਬਾਊ ਜੀ, ਸੌ ਸੌ ਵਾਰ ਚੜ੍ਹਾਂ ਕੋਠੇ ਤੇ, ਉਤਰਾਂ ਸੌ ਸੌ ਵਾਰੀ।
ਕਿਉਂ, ਇਹਨੂੰ ਮਰੋੜੇ ਲੱਗੇ ਹੋਏ ਸੀ?
ਚੜ੍ਹਦੀ ਉਤਰਦੀ ਕਿਉਂ ਸੀ?
ਉੱਤੇ ਲੈਟਰਨ ਬਣੀ ਵੀ ਸੀ।
ਐ ਨਹੀਂ, ਪੂਰਾ ਸ਼ੇਰ ਸੁਣ ਪਹਿਲਾਂ।
ਹਾਂਜੀ ਬਾਬੂ ਜੀ। ਸੌ ਸੌ ਵਾਰ ਚੜ੍ਹਾਂ ਕੋਠੇ ਤੇ, ਉਤਰਾਂ ਸੌ ਸੌ ਵਾਰੀ। ਚੱਲ ਮੀਆਂ ਹੁਣ ਘਰ ਨੂੰ ਮੁੜ ਚੱਲੀਏ, ਤੂੰ ਜਿੱਤਿਆ ਮੈਂ ਹਾਰੀ।
ਬਹੁਤ ਅੱਛੇ, ਬਹੁਤ ਅੱਛੇ। ਹਾਂ ਵੀ, ਹੋਰ ਕੋਈ ਪੜ੍ਹਿਆ ਲਿਖਿਆ?
ਸਤਿ ਸ੍ਰੀ ਅਕਾਲ ਜੀ।
ਗੁਰ ਪ੍ਰਕਾਰ।
ਆਪਾਂ ਵੀ ਪੜ੍ਹੇ ਵੇ ਆ ਜੀ।
ਤੁਸੀਂ ਪੜ੍ਹੇ ਲਿਖੇ ਹੋ?
ਹਾਂ ਜੀ, ਹਾਂ, ਮੈਂ ਵੀ ਪੜ੍ਹਿਆ ਹੋਇਆ ਜੀ।
ਲੈ ਵੀ ਕੋਈ ਫਿਰ ਕਵਿਤਾ, ਕੋਈ ਸ਼ੇਰ, ਕੋਈ ਨਜ਼ਮ ਬੋਲ ਕੇ ਸੁਣਾਓ।
ਹਾਂ ਜੀ, ਲਓ ਜੀ, ਧਿਆਨ ਦਿਓ। ਲਓ ਜੀ, ਧਿਆਨ ਦਿਓ।
ਹਾਂ ਵੀ ਹਾਂ।
ਬਾਈ ਜੀ, ਧਿਆਨ ਦਿਓ।
ਉਹ ਧਿਆਨ ਆ ਸਾਰੇ ਦਾ, ਤੇਰੇ ਕੰਨੀ ਧਿਆਨ ਆ ਯਾਰ।
ਨਹੀਂ, ਮੈਂ ਕਿਹਾ ਵੀ ਭੁੱਲ ਨਾ ਜਾਏ।
ਓਏ ਯਾਰ, ਕਿੰਨੀ ਸੰਗਤ ਖੜ੍ਹੀ ਆ, ਸਾਰਿਆਂ ਦਾ ਤੇਰੇ ਤੇ ਧਿਆਨ ਆ।
ਲਓ ਜੀ, ਮੈਂ ਵੀ ਪਿੰਡ ਘਨੌਰ ਤੋਂ ਚੱਲ ਕੇ ਤੁਹਾਡੀਆਂ ਲੱਤਾਂ 'ਚ ਹਾਜ਼ਰ ਹੋਇਆ।
ਹਾਂ। ਓਏ ਚਰਨਾਂ 'ਚ ਹਾਜ਼ਰ ਹੋਇਆ, ਚਰਨਾਂ 'ਚ।
ਚਰਨਾਂ ਦੇ ਕੋਲ ਹੀ ਲੱਤਾਂ ਨੇ ਯਾਰ, ਹੁਣ ਸਰੀਰ ਭਾਰੀ ਆ, ਨੀਵਾਂ ਹੋਇਆ ਨਹੀਂ ਜਾਂਦਾ।
ਵਾਹ। ਵੀ ਚਰਨਾਂ 'ਚ ਹਾਜ਼ਰ ਹੋਇਆ।
ਹਾਂ, ਚਰਨਾਂ 'ਚ ਹਾਜ਼ਰ ਹੋਇਆ।
ਹਾਂ ਵੀ।
ਲਓ, ਮੈਂ ਵੀ ਕਵਿਤਾ ਤੁਹਾਡੇ ਵੱਲ ਸਿੱਟਣ ਲੱਗਿਆ।
ਉਹ ਸੁਣਾਉਣ ਲੱਗਿਆ।
ਸੁਣਾਉਣ ਲੱਗਿਆ ਬਾਈ, ਧਿਆਨ ਦਿਓ।
ਧਿਆਨ ਆ ਯਾਰ।
ਇਹ ਕਿਸ ਟਾਈਮ ਦੀ ਗੱਲ ਆ।
ਹਾਂ ਵੀ ਹਾਂ।
ਧਿਆਨ ਦਿਓ।
ਉਹ ਧਿਆਨ ਆ।
ਹਾਂਜੀ।
ਹਾਂ ਜੀ ਹਾਂ।
ਲਓ ਜੀ, ਕਵਿਤਾ ਸੁਣਾਉਣ ਲੱਗਿਆ।
ਉਹ ਸੁਣਾ ਯਾਰ।
ਬਾਬਾ ਜੀ, ਧਿਆਨ ਦਿਓ।
ਉਹ ਧਿਆਨ ਨਾਲ। ਉਹ ਕੋਈ ਕਵਿਤਾ ਸੁਣਾਵੇਂਗਾ ਵੀ?
ਉਹ ਕੋਈ ਸੁਣੇਗਾ ਵੀ?
ਮੈਂ ਸੁਣਾ ਕੀ?
ਮੈਂ ਸੁਣਾਵਾਂ ਕੀ?
ਧਿਆਨ ਕੀ ਤੈਨੂੰ ਦੱਸੀ ਜਾਂਦਾ, ਧਿਆਨ ਦੇਵੇ, ਧਿਆਨ ਦੇਵੇ ਲੈ।
ਲਓ ਜੀ।
ਕਵਿਤਾ ਸੁਣਾ ਕੋਈ।
ਕਵਿਤਾ ਸੁਣਾਉਣ ਲੱਗੇ ਆਂ।
ਹਾਂ।
ਧਿਆਨ ਦਿਓ।
ਓ ਯਾਰ, ਸਾਰਿਆਂ ਦਾ ਧਿਆਨ ਤੇਰੇ ਵੱਲ ਆ।
ਵੀਰੇ, ਕਹਿਣਾ ਪੈਂਦਾ ਹੈ।
ਅੱਛਾ, ਇਹ ਜਾਣੀ ਨਾਲ ਮੈਚ ਕਰਦੇ ਸ਼ਬਦ।
ਦੇਖੋ, ਜਦੋਂ ਕੋਈ ਪ੍ਰਚਾਰ ਕਰਦੇ ਆ, ਉਸ ਟਾਈਮ ਆਪਾਂ ਸਾਰਿਆਂ ਨੂੰ ਕਹਿੰਦੇ ਆ ਵੀ ਭਾਈ ਧਿਆਨ ਦਿਓ।
ਹਾਂ।
ਲਓ, ਕਵਿਤਾ ਸੁਣਾਉਣ ਲੱਗਿਆ। ਲਓ ਜੀ, ਕਿਸ ਟਾਈਮ ਦੀ ਗੱਲ ਆ।
ਹਾਂ, ਵਧੀਆ ਕਵਿਤਾ ਓਏ।
ਮੈਂ ਕਹਿਣਾ ਕਵਿਤਾ, ਕਵਿਤਾ ਇਹ ਜੀ ਸੁਣਾਉਂਗਾ, ਜੀਰੀ ਵੱਢਣ ਜੋਗਰੇ ਕਰ ਦੂੰ।
ਹਾਂ। ਲੈ ਵੀ ਮੈਂ ਦੇਖ, ਬੀਬੀਆਂ ਕਵਿਤਾ ਬੋਲ ਕੇ ਗਈਆਂ ਨੇ।
ਹਾਂ।
ਹਾਲੇ ਮੈਂ ਫਸਟ ਪ੍ਰਾਈਜ਼ ਕਿਸੇ ਦੇ ਨਾਂ ਦਾ ਕੱਢਿਆ ਨਹੀਂ, ਹਾਲੇ ਰਹਿੰਦਾ ਫਸਟ ਪ੍ਰਾਈਜ਼।
ਲਓ, ਕਿਸ ਟਾਈਮ ਦੀ ਗੱਲ ਆ।
ਹਾਂ।
ਜਿਸ ਟਾਈਮ ਹੀਰ।
ਹਾਂ, ਆਹ, ਹੀਰ।
ਹੀਰ।
ਹਾਂ।
ਲਓ, ਹੀਰ ਦੀ ਕਵਿਤਾ ਸੁਣਾਉਣ ਲੱਗੇ ਆ।
ਸੁਣਾ ਵੀ ਸੁਣਾ।
ਬਹੁਤ ਅੱਛੇ ਕਲਾਕਾਰ ਨੇ।
ਹਾਂ ਜੀ।
ਪਰ ਪੁਰਾਣੇ ਇਤਿਹਾਸ ਕਿਸੇ ਦੇ ਨਹੀਂ ਯਾਦ ਹੈ।
ਸਹੀ ਗੱਲ ਆ।
ਕਿਸ ਟਾਈਮ ਦੀ ਗੱਲ ਆ, ਜਿਸ ਟਾਈਮ ਹੀਰ, ਦੋ ਹੀ ਖੇੜਿਆਂ ਦੇ ਵਿੱਚ ਵਗਾ ਕੇ ਮਾਰੀ।
ਹਾਂ। ਉਹ ਵਗਾ ਕੇ ਮਾਰੀ ਨਹੀਂ ਸੀ, ਚੜ੍ਹਾਤੀ।
ਹਾਂ। ਚੜ੍ਹਦੀ ਨਹੀਂ ਸੀ, ਤੇਰੀ ਪਤੰਦਰ ਦੀ ਧੱਕੇ ਨਾਲ ਚੜ੍ਹਾਈ ਸੀ।
ਲੈ।
ਪੁੱਛ ਪੁਰਾਣੇ ਬੁੜ੍ਹਿਆਂ ਤੋਂ।
ਯਾਰ ਤੂੰ ਕਰਤਾ
ਉਹੀ ਕਹਿੰਦੇ ਨੇ ਚੜ੍ਹਾਈ ਸੀ, ਉਹ ਤਾਂ ਚੜ੍ਹਦੀ ਨਹੀਂ ਸੀ। ਉਹ ਤਾਂ ਸਹੇਲੀਆਂ ਨੇ ਮਾਰ ਮਾਰ ਹੂਰੇ ਚੜ੍ਹਾਈ ਸੀ।
ਹਾਂਜੀ ਸਾਧ ਸੰਗਤ ਜੀ, ਸਾਡੇ ਬਾਬਾ ਜੀ ਬਿਰਾਜਮਾਨ ਨੇ, ਕਰੋ ਦਰਸ਼ਨ। ਸੋ ਇਹਨਾਂ ਪੀਰਾਂ ਫਕੀਰਾਂ ਤੇ ਸੰਤਾਂ ਕਰਕੇ ਹੀ ਸਾਡੇ ਪੰਜਾਬ ਦਾ ਜੋ ਸਰਮਾਇਆ ਹੈ, ਉਹ ਕਾਇਮ ਹੈ। ਸੋ ਹਰ ਇੱਕ ਵੀਰ ਭਾਈ ਨੂੰ ਬੇਨਤੀ ਹੈ ਕਿ ਜਦੋਂ ਵੀ ਕਦੇ ਮੌਕਾ ਮਿਲੇ, ਸੋ ਇਹਨਾਂ ਸੰਤਾਂ ਦੇ, ਇਹਨਾਂ ਸਥਾਨਾਂ ਦੇ ਦਰਸ਼ਨ ਜ਼ਰੂਰ ਕਰਿਆ ਕਰੋ। ਇਹ ਸਾਡੇ ਪੰਜਾਬ ਦਾ ਉਹ ਰੰਗ ਹੈ ਜੋ ਸਾਡੇ ਬਜ਼ੁਰਗਾਂ ਨੇ ਬਹੁਤ ਹੀ ਕੁਰਬਾਨੀਆਂ ਦੇ ਨਾਲ ਸਾਂਭ ਕੇ ਰੱਖਿਆ ਹੋਇਆ ਹੈ।
ਪੈਰੀਂ ਘੁੰਗਰੂ ਪਾ ਕੇ ਹਟਿਆ, ਤੇ ਮੰਜਰੀ ਯਾਰ ਬਣਾ ਕੇ ਹਟਿਆ। ਉਹ ਛੱਡਣੀ ਪੈ ਗਈ ਦੁਨੀਆਦਾਰੀ, ਐਸੇ ਰੰਗ ਚੜ੍ਹਾ ਕੇ ਹਟਿਆ। ਜਿਵੇਂ ਮੇਰਾ ਖਸਮ ਨੀ ਕੁੜੀਏ, ਆਕਾ ਨੱਚਣ ਲਾ ਕੇ। ਮੇਰੇ ਨੱਕ ਵਿੱਚ ਨੱਥ ਏ ਖਸਮਾਂ ਦੀ, ਤੇ ਮੇਰੇ ਪੈਰੀਂ ਘੁੰਗਰੂ ਪਾਏ ਹੋਏ। ਮੇਰੇ ਬਾਹੀਂ ਭੰਗੜਾ ਤੇ ਮੈਂ ਸਾਰੇ ਤੇ ਮੈਂ